ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਇਆ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ ਤੇ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਸੋਖੀ ਸਰ, ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਸਿਹਤ ਬੀਮਾ ਯੋਜਨਾ ਬਾਰੇ।
ਜੀ।
ਸੋ ਦਸ ਲੱਖ ਤੱਕ ਦਾ ਇਲਾਜ ਹੈ ਜਿਹੜਾ ਉਹ ਮੁਫਤ ਕੀਤਾ ਜਾਣਾ, ਕਾਰਡ ਬਣਨੇ ਸ਼ੁਰੂ ਹੋ ਗਏ ਨੇ, ਪਰ ਵਿਰੋਧੀਆਂ ਦੇ ਵੱਲੋਂ ਤੰਜ ਕੱਸੇ ਜਾ ਰਹੇ ਨੇ। ਸੋ ਸੀਐਮ ਮਾਨ ਉਹਨਾਂ ਨੂੰ ਸਿੱਧੇ ਹੋਏ ਨੇ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਸੀਐਮ ਮਾਨ ਸਾਹਿਬ ਨੇ, ਉਹਨਾਂ ਨੂੰ ਵੀ ਹੁਣੇ ਯਾਦ ਆਇਆ ਵੀ ਦੋ ਹਜ਼ਾਰ ਛੱਬੀ ਹੋ ਗਈ, ਵੀ ਆਪਣੀ ਬਾਈ ਚ ਸਰਕਾਰ ਬਣੀ ਸੀ, ਵੀ ਕੁਛ ਨਾ ਕੁਛ ਇਹਨਾਂ ਲੋਕਾਂ ਨੂੰ ਦਿੱਤਾ ਜਾਵੇ, ਸਿਹਤ ਸਹੂਲਤ ਦਿੱਤੀ ਜਾਵੇ, ਬੱਚਿਆਂ ਨੂੰ ਕਾਲਜ ਖੋਲੇ ਜਾਣ, ਵੀ ਤਾਂ ਜੋ ਮੈਨੂੰ ਯਾਦ ਰੱਖਣ ਤੇ ਮੈਨੂੰ ਅਗਲੇ ਸਤਾਈ ਦੇ ਵਿੱਚ ਉਹ ਸੀਐਮ ਦੁਬਾਰਾ ਚੁਣਨ ਜੀ।
ਹੂੰ ਹੂੰ ਜੀ ਹੂੰ ਹੂੰ ਜੀ, ਵੋਟਾਂ ਪੈ ਸਕਣ। ਹੂੰ
ਦੇਖੋ, ਕਿਤੇ ਨਾ ਕਿਤੇ ਜਿਹੜਾ ਗਰੀਬ ਮਹਿਕਮਾ ਲਾ ਲਓ, ਵੀ ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਤਾਂ ਇਹੀ ਆ ਵੀ ਦੇਖੋ, ਉਹਨਾਂ ਨੇ ਬਿਜਲੀ ਦਾ ਬਿੱਲ ਮਾਫ ਕਰਤਾ, ਤਿੰਨ ਸੌ ਯੂਨਿਟਾਂ ਮਾਫ ਹੋ ਗਈਆਂ।
ਹੂੰ ਜੀ,
ਇਹਦੇ ਨਾਲ ਕੀ ਹੋ ਗਿਆ?
ਹੂੰ
ਰੋਜੀ ਰੋਟੀ ਆ ਜਿਹੜੀ ਉਹ ਵਧੀਆ ਚੱਲਣ ਲੱਗ ਗਈ, ਦੋ ਪੈਸੇ ਬਚਣ ਲੱਗ ਗਏ ਗਰੀਬ ਦੇ।
ਹੂੰ ਹੂੰ
ਅਸੀਂ ਮਾੜਾ ਨਹੀਂ ਕਹਿ ਸਕਦੇ ਵੀ ਸਰਕਾਰ ਬਹੁਤ ਮਾੜੀ ਆ ਜਾਂ ਨਹੀਂ ਆਹ ਕੀਤਾ ਜਾਂ ਬੇਅਦਬੀਆਂ ਕੀਤੀਆਂ।
ਹੂੰ
ਦੇਖੋ, ਜਿਹੜੀ ਵੀ ਸਰਕਾਰ ਹੁੰਦੀ ਹੈ, ਇਹ ਨਵੀਂ ਸਰਕਾਰ ਸੀ, ਇਹਨਾਂ ਕੋਲੇ ਸਿਰਫ ਪੰਜ ਸਾਲ ਸੀਗੇ।
ਜੀ, ਹੂੰ
ਪੰਜ ਸਾਲਾਂ ਦੇ ਵਿੱਚ ਇਹਨਾਂ ਨੇ ਜਿੰਨਾ ਗੰਦ ਸਾਫ਼ ਹੋਇਆ ਓਨਾ ਕੀਤਾ।
ਹੂੰ ਹੂੰ ਹੂੰ
ਬਦਨਾਮ ਵੀ ਹੋਏ ਨੇ। ਇਹਨਾਂ ਨੂੰ ਨਹੀਂ ਪਤਾ ਲੱਗਿਆ ਵੀ ਜਦੋਂ ਇੱਕ ਪਲੇਅਰ ਹੁੰਦਾ ਨਾ, ਜਦੋਂ ਓਪਨਿੰਗ ਕਰਨ ਜਾਂਦਾ ਤੇ ਉਹਨੂੰ ਪਹਿਲੇ ਦਸ ਬਾਰਾਂ ਬੋਲਾਂ ਦਿਖਦੀਆਂ ਹੀ ਨਹੀਂ।
ਜੀ ਜੀ ਹੂੰ ਹੂੰ
ਉਹੀ ਹਿਸਾਬ ਇਹਨਾਂ ਨਾਲ ਹੋਇਆ ਕਿ ਤਿੰਨ ਚਾਰ ਸਾਲ ਤਾਂ ਇਹਨਾਂ ਨੂੰ ਸਮਝਣ ਨੂੰ ਲੱਗ ਗਿਆ। ਇਹ ਅਕਸਰ ਇਹਨਾਂ ਨੇ, ਸੀਐਮ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਮੈਂ ਦੇਖੋ ਸੱਤਰ ਸਾਲ ਪੁਰਾਣਾ ਜਿਹੜਾ ਗੰਦ ਆ, ਉਹਨੂੰ ਹੁਣ ਹੌਲੀ ਹੌਲੀ ਅਸੀਂ ਸਾਫ਼ ਕਰਾਂਗੇ।
ਹੂੰ ਹੂੰ ਆ ਉਸ ਤੋਂ ਬਾਅਦ ਇੱਕ ਹੋਰ ਖਬਰ ਸੋਸ਼ਲ ਮੀਡੀਆ ਤੇ ਦੇਖੀ ਸੀ, ਜਿਵੇਂ ਕੋਈ ਵੀ ਸਰਕਾਰੀ ਕੰਮ ਹੁੰਦਾ, ਚਾਹੇ ਵੋਟਾਂ ਲੱਗੀਆਂ ਹੋਣ ਜਾਂ ਫਿਰ ਕੋਈ ਵੀ ਹੋਰ ਕਿਸੇ ਦੀ ਕੰਮ ਦੀ ਗੱਲ ਕਰੀਏ, ਉਦੋਂ ਅਧਿਆਪਕਾਂ ਦੀ ਡਿਊਟੀ ਲਗਾਈ ਜਾਂਦੀ।
ਜੀ। ਜੀ ਜੀ ਜੀ
ਔਰ ਹੁਣ ਇੱਥੇ ਜ਼ਿਕਰ ਹੋ ਰਿਹਾ ਸਿਹਤ ਬੀਮਾ ਯੋਜਨਾ ਦਾ, ਯਾਨੀ ਕਿ ਦਸ ਲੱਖ ਵਾਲੇ ਕਾਰਡ ਬਣਨੇ ਨੇ ਔਰ ਅਧਿਆਪਕਾਂ ਦਾ ਕਹਿਣਾ ਹੈ ਕਿ ਸਾਡੀ ਉੱਥੇ ਵੀ ਡਿਊਟੀ ਲਗਾ ਦਿੱਤੀ ਹੈ।
ਜੀ ਜੀ
ਸੋ ਸਵਾਲ ਇੱਥੇ ਇਹ ਬਣਦਾ ਹੈ ਕਿ ਜੇਕਰ ਅਧਿਆਪਕ ਵਿਦਿਆਰਥੀਆਂ ਨੂੰ ਪੜ੍ਹਾਉਣ ਦੀ ਜਗ੍ਹਾ ਇਹ ਸਰਕਾਰੀ ਕੰਮ ਕਾਰ ਕਾਰਜਾਂ ਦੇ ਵਿੱਚ ਜੁਟ ਗਏ ਤਾਂ ਫਿਰ ਵਿਦਿਆਰਥੀਆਂ ਦਾ ਭਵਿੱਖ ਕੀ ਬਣੇਗਾ?
ਜੀ। ਦੇਖੋ, ਇਹ ਜਿਹੜੀ ਘਟਨਾ ਹੋਈ ਹੈ, ਇਹ ਸੰਗਰੂਰ ਦੇ ਜਿੰਨੇ ਸਰਕਾਰੀ ਟੀਚਰ ਨੇ ਉਹਨਾਂ ਦੇ ਨਾਲ ਹੋਈ ਆ।
ਹੂੰ
ਇਹ ਉਹਨਾਂ ਦਾ ਰੋਸਾ ਵਾ ਕਿ ਦੇਖੋ, ਪਹਿਲਾਂ ਤਾਂ ਅਸੀਂ ਸਾਢੇ ਅੱਠ ਵਜੇ ਸਵੇਰੇ ਸਕੂਲ ਜਾਂਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਆ, ਸਵਾ ਤਿੰਨ ਵਜੇ ਘਰੇ ਆਉਂਦੇ ਆ, ਰੋਟੀ ਖਾ ਕੇ ਅਸੀਂ ਫਿਰ ਬੀਐਲਓ ਦੇ ਨਾਲ ਚਲੇ ਜਾਂਦੇ ਆ।
ਹੂੰ ਹੂੰ ਜੀ।
ਜਦੋਂ ਵੋਟਾਂ ਆਉਂਦੀਆਂ ਉਦੋਂ ਤੁਸੀਂ ਬੀਐਲਓ ਦੇ ਨਾਲ ਤੋਰੀ ਰੱਖਦੇ ਹੋ, ਤੇ ਬਾਅਦ ਵਿੱਚ ਜਿਹੜਾ ਹੁਣ ਉਹਨਾਂ ਨੇ ਕਿਹਾ ਵੀ ਸ਼ਨੀ ਐਤਵਾਰ ਨੂੰ ਵੀ ਸਾਡੇ ਤੋਂ ਕੰਮ ਕਰਾਉਂਦੇ ਨੇ, ਵੀ ਇਹ ਜਿਹੜਾ ਕੰਮ ਆ ਇਹ ਸਿਹਤ ਮਹਿਕਮੇ ਦਾ ਕੰਮ ਆ, ਵੀ ਜਿਹੜੇ ਹੈਲਥ ਕਾਰਡ ਬਣਾਉਣੇ ਆ ਇਹ ਪਿੰਡਾਂ ਦੇ ਵਿੱਚ ਜਾ ਕੇ ਸਰਪੰਚਾਂ ਦੇ ਨਾਲ ਜਾ ਕੇ ਬਣਾਉਣੇ, ਸਿਹਤ ਮਹਿਕਮੇ ਦਾ ਕੰਮ ਆ, ਇਹ ਸਾਡਾ ਨਹੀਂ।
ਹੂੰ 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 ਜੀ ਹੂੰ ਜੀ
ਦੇਖੋ, ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਰੋਸਾ ਵਾ ਉਹ ਸਹੀ ਆ ਕਿ ਜੀ ਇਕੱਲਾ ਅਧਿਆਪਕ ਕੀ ਕੀ ਕਰੂਗਾ।
ਹੂੰ ਜੀ
ਕਦੇ ਤੁਸੀਂ ਜਨਗਣਨਾ ਦੀ ਗਿਣਤੀ ਲੈਣ ਭੇਜ ਦਿੰਦੇ ਹੋ, ਕਦੇ ਤੁਸੀਂ ਪੋਲੀਓ ਦੀਆਂ ਬੂੰਦਾਂ ਦੇ ਨਾਲ ਭੇਜ ਦਿੰਦੇ ਹੋ ਕਿ ਜੀ ਇੱਥੇ ਡਿਊਟੀ ਲੱਗ ਗਈ ਤੁਹਾਡੀ, ਕਦੇ ਤੁਸੀਂ ਸਰਕਾਰੀ ਡਿਊਟੀਆਂ ਪੋਲਿੰਗ ਬੂਥ ਤੇ ਲਾ ਦਿੰਦੇ ਹੋ।
ਹੂੰ ਹੂੰ ਜੀ, ਹੂੰ
ਇਹ ਚੀਜ਼ਾਂ ਕਰਕੇ ਅਧਿਆਪਕ ਦੁਖੀ ਹੋਏ ਨੇ। ਇਹ ਸੀਐਮ ਸਾਹਿਬ ਦੇ ਅੱਗੇ ਫਰਿਆਦ ਕਰ ਰਹੇ ਨੇ ਕਿ ਦੇਖੋ ਕੱਲਾ ਅਧਿਆਪਕ ਕੀ ਕੀ ਕਰੂਗਾ, ਵੀ ਇਹਦੇ ਨਾਲ ਜਿਹੜਾ ਬੱਚਿਆਂ ਦਾ ਭਵਿੱਖ ਆ ਉਹ ਬੜਾ ਸਦਮੇ 'ਚ ਚਲਿਆ ਜਾਊਗਾ।
ਜੀ। ਜੀ ਬਿਲਕੁਲ। ਜੀ ਬਿਲਕੁਲ।
ਜੀ।
ਸੋ ਕਿਤੇ ਨਾ ਕਿਤੇ ਜਿੱਥੇ ਅਧਿਆਪਕਾਂ ਨੂੰ ਰੋਸਾ ਹੈ Punjab ਸਰਕਾਰ ਦੇ ਨਾਲ, ਉਹ ਅਪੀਲ ਕਰਦੇ ਨੇ ਕਿ ਸਾਡਾ ਜੋ ਕੰਮ ਹੈ ਕਿਰਪਾ ਕਰਕੇ ਸਾਨੂੰ ਉਹ ਕੰਮ ਕਰ ਲੈਣ ਦਿਓ, ਤਾਂ ਇਹਨਾਂ ਕੰਮਾਂ ਵਾਸਤੇ ਤੁਸੀਂ ਕਿਸੇ ਹੋਰ ਦੀ ਡਿਊਟੀ ਲਗਾ ਸਕਦੇ ਹੋ।
ਜੀ। ਜੀ।
ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ।
ਜੀ।
ਸੋਖੀ ਸਰ, ਬੇਸ਼ੱਕ ਲੋਕ ਪੜ੍ਹੇ ਲਿਖੇ ਨੇ, ਏਆਈ ਦਾ ਜ਼ਮਾਨਾ, ਔਰ ਫਿਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਜਾਦੂ ਟੂਣਿਆਂ, ਤਾਂਤਰਿਕ ਵਿੱਦਿਆ 'ਚ ਵਿਸ਼ਵਾਸ ਕਰਦੇ ਆ।
ਜੀ।
ਔਰ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਉਦੋਂ ਸਾਹਮਣੇ ਆਉਂਦਾ ਹੈ ਜਦੋਂ ਜਬਰ ਜਨਾਹ ਕੀਤਾ ਜਾਂਦਾ ਹੈ ਕਿਸੇ ਲੜਕੀ ਦੇ ਨਾਲ, ਔਰ ਸਿਰਫ ਭੂਤ ਪ੍ਰੇਤ ਦਾ ਨਾਮ ਲੈ ਕੇ।
ਜੀ। ਜੀ।
ਕਿਵੇਂ ਦੇਖਦੇ ਹੋ ਕਿ ਸਮਾਜ ਜਿੰਨਾ ਮਰਜ਼ੀ ਅੱਗੇ ਵੱਧ ਜਾਵੇ, ਕਿ ਸੋਚ ਮਾਨਸਿਕਤਾ ਹਜੇ ਵੀ ਉੱਥੇ ਟਿਕੀ ਹੈ?
ਜਦੋਂ ਦੇਖੋ ਜਦੋਂ ਤੱਕ Punjab 'ਚ ਡੇਰਾਬਾਦ ਹੋ ਗਿਆ ਜਾਂ ਜਿਹੜੇ ਬਾਬੇ ਹੋ ਗਏ, ਹੁਣ ਅਸੀਂ ਕਹਿ ਨਹੀਂ ਸਕਦੇ ਵੀ ਜਿਹੜੇ ਜਿੱਦਾਂ ਬਾਬੇ ਰਾਮ ਰਹੀਮ, ਆਸ਼ਾ ਰਾਮ ਵਰਗੇ ਬਾਬੇ ਹੋ ਗਏ, ਇਹਨਾਂ ਦਾ ਜਦ ਤੱਕ ਖਾਤਮਾ ਨਹੀਂ ਨਾ ਹੋਊਗਾ ਤਦ ਤੱਕ ਇਹਨਾਂ ਦੇ ਜਿਹੜੇ ਚੇਲੇ ਨੇ ਉਹਨਾਂ ਨੂੰ ਇਹ ਨਹੀਂ ਗੱਲ ਸਮਝਾਈ ਜਾਊਗੀ ਵੀ ਇਹ ਜਿਹੜੇ ਬਾਬੇ ਨੇ ਵੀ ਇਹ ਤੁਹਾਡੇ ਚੋਂ ਹੀ ਬਣੇ ਹੋਏ ਨੇ, ਵੀ ਇਹਨਾਂ ਕੋਲੇ ਕੋਈ ਪਾਵਰਾਂ ਨਹੀਂ ਹੈਗੀਆਂ, ਵੀ ਸਗੋਂ ਇਹ ਤਾਂ ਬੰਦੇ ਨੂੰ ਆਪਣੇ ਗੱਲਾਂ 'ਚ ਫਸਾ ਕੇ ਧਰਮ ਪਰਿਵਰਤਨ ਕਰਵਾ ਲੈਂਦੇ ਨੇ।
ਹੂੰ ਜੀ। ਹੂੰ ਜੀ। ਹੂੰ ਹੂੰ ਜੀ।
ਇਹ ਚੀਜ਼ਾਂ ਕਰਕੇ ਉਹਨਾਂ ਨੂੰ ਸਮਝ ਤੋਂ ਬਾਹਰ ਆ ਜਿਹੜੀ ਦੁਨੀਆ ਵਾ, ਦੁਨੀਆ ਹੈਗੀ ਭੇਡ ਚਾਲ।
ਜੀ। ਹੂੰ ਬਿਲਕੁਲ।
ਉਹ ਭੇਡ ਚਾਲ ਕਿਤੇ ਨਾ ਕਿਤੇ ਜਿੱਦਾਂ ਤੁਸੀਂ ਕਹਿ ਦਿਓ ਕਿ ਜੀ ਆਹ ਗੁਰਦੁਆਰੇ ਦੇ ਵਿੱਚ ਜਾਂ ਅਸੀਂ ਆਹ ਗੁਰਦੁਆਰੇ ਜਾਂਦੇ ਆ, ਉਹ ਗੁਰਦੁਆਰੇ ਜਾਣਾ ਸ਼ੁਰੂ ਹੋ ਜਾਣਗੇ।
ਹੂੰ
ਹੁਣ ਕਈ ਲੋਕ ਇਦਾਂ ਦੇ ਨੇ ਜਿਹੜੇ ਕਹਿਣਗੇ ਨਹੀਂ ਜੀ ਉਹ ਪੰਡਿਤ ਜੀ ਦੁਕਾਨ ਖੋਲ੍ਹਦੇ ਨੇ ਗਿਆਰਾਂ ਵਜੇ, ਵੀ ਉਹਨਾਂ ਕੋਲੇ ਕੂਪਨ ਨੌ ਵਜੇ ਸ਼ੁਰੂ ਮਿਲ ਜਾਂਦੇ ਨੇ, ਵੀ ਉੱਥੇ ਚਲੋ ਉਹ ਸਾਨੂੰ ਉਪਾਅ ਦੱਸਣਗੇ, ਉਹ ਕੰਮ ਸਾਡਾ ਤੁਰ ਤੁਰਨ ਲੱਗ ਜਾਂਦਾ।
ਹੂੰ ਜੀ। ਹੂੰ ਜੀ ਬਿਲਕੁਲ।
ਜੇ ਸੌ ਬੰਦੇ ਨੇ, ਸੌਆਂ ਦੇ ਵਿੱਚੋਂ ਜੇ ਉਹਨੇ ਦਸ ਨੂੰ ਵੀ ਕਹਿਤਾ, ਜੇ ਦਸ ਦੇ ਵਿੱਚੋਂ ਸੌ ਦੇ ਵਿੱਚੋਂ ਦਸ ਬੰਦਿਆਂ ਦੇ ਵੀ ਕੰਮ ਤੁਰ ਪਏ ਤਾਂ ਦਸ ਬੰਦੇ ਅਗਲੇ ਵੀਹ ਬੰਦਿਆਂ ਨੂੰ ਜਾ ਕੇ ਦੱਸਣਗੇ ਵੀ ਆਹ ਜਿਹੜੀਆਂ ਚੀਜ਼ਾਂ ਇਹ ਖਤਮ ਹੋਣੀਆਂ ਚਾਹੀਦੀਆਂ ਨੇ।
ਹੂੰ ਹੂੰ ਹੂੰ
ਹੁਣ ਜਿਹੜੀ ਘਟਨਾ ਦੀ ਅਸੀਂ ਗੱਲ ਕਰਦੇ ਹਾਂ ਉਹ ਕੇਰਲ ਦੇ ਕੋਲਮ ਦੀ ਘਟਨਾ ਵਾ, ਜਿੱਥੇ ਜਿਹੜੀ ਇੱਕ ਕੁੜੀ ਹੁੰਦੀ ਆ ਉਹ ਬਿਮਾਰ ਹੁੰਦੀ ਆ, ਉਹਦੀ ਮਾਂ ਨੂੰ ਫਿਕਰ ਹੁੰਦੀ ਆ ਕਿ ਮੇਰੀ ਕੁੜੀ ਮੰਜੇ ਤੋਂ ਨਹੀਂ ਉੱਠ ਰਹੀ।
ਹੂੰ ਜੀ। ਹੂੰ ਹੂੰ
ਡਾਕਟਰਾਂ ਕੋਲ ਜਾਂਦੀ ਆ, ਰਿਪੋਰਟਾਂ ਸਾਰੀਆਂ ਸਹੀ ਆਉਂਦੀਆਂ। ਫਿਰ ਉਹਨੂੰ ਕੋਈ ਨਾ ਕੋਈ ਜਿਵੇਂ ਆਂਢ ਗੁਆਂਢ ਹੁੰਦਾ, ਉਹ ਅਗਲਾ ਕਹਿ ਦਿੰਦਾ ਕਿ ਦੇਖੋ ਜੀ ਆਹ ਤਾਂਤਰਿਕ ਹੈ, ਇਹਦੇ ਕੋਲ ਚਲੇ ਜਾਓ।
ਜੀ ਬਿਲਕੁਲ।
ਜਦੋਂ ਉਹ ਆਪਣੀ ਬੱਚੀ ਨੂੰ ਲੈ ਕੇ ਉੱਥੇ ਜਾਂਦੇ ਨੇ ਤਾਂ ਉਹ ਦੇਖਦੇ ਨੇ ਵੀ ਉਹ ਕਮਰੇ ਦੇ ਵਿੱਚ ਲੈ ਕੇ ਚਲੇ ਜਾਂਦਾ ਬਾਬਾ, ਤੇ ਜਦੋਂ ਘੰਟਾ ਡੇਢ ਘੰਟੇ ਬਾਅਦ ਉਹ ਜਦੋਂ ਬਾਹਰ ਆਉਂਦੀ ਆ, ਉਹਨੂੰ ਸ਼ੱਕ ਹੁੰਦਾ ਕਿ ਮੇਰੀ ਬੱਚੀ ਨਾਲ ਕੁਝ ਗਲਤ ਹੋਇਆ।
ਹੂੰ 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 ਜੀ।
ਜਦੋਂ ਉਹ ਮੈਡੀਕਲ ਕਰਵਾਉਂਦੇ ਆ ਬੱਚੀ ਦਾ, ਉਹਦੇ ਵਿੱਚ ਆਉਂਦਾ ਵੀ ਦੇਖੋ ਜਬਰ ਜਨਾਹ ਕਰ ਲਿਆ।
ਹੂੰ
ਵੀ ਦੇਖੋ ਇੱਕ ਜਿਹੜੀ ਹਵਸ ਆ ਉਹ ਕਿੰਨੀ ਭਾਰੀ ਪੈ ਗਈ ਉਸ ਬੱਚੀ ਤੇ।
ਹੂੰ ਜੀ ਬਿਲਕੁਲ।
ਜੀ।
ਅ, ਸੋ ਅ, ਬੇਸ਼ੱਕ ਲੋਕ ਨੇ ਜਿਹੜੇ ਉਹ ਪੜ੍ਹੇ ਲਿਖੇ ਨੇ, ਐਜੂਕੇਸ਼ਨ ਦੇ ਵਿੱਚ ਬਲੀਵ ਕਰਦੇ ਨੇ, ਪਰ ਫਿਰ ਵੀ ਸਮਾਜ ਦੇ ਵਿੱਚ ਕੁਝ ਲੋਕ ਅਜਿਹੇ ਨੇ, ਕੁਝ ਬੁਰਾਈਆਂ ਅਜਿਹੀਆਂ ਨੇ ਜੋ ਸਾਨੂੰ ਅਜਿਹੀ ਦਲਦਲ ਦੇ ਵਿੱਚੋਂ ਬਾਹਰ ਨਿਕਲਣ ਨਹੀਂ ਦਿੰਦੇ।
ਜੀ
ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ।
ਜੀ
ਬੀਤੇ ਦਿਨੀ ਤਰਨ ਤਾਰਨ ਦੇ ਵਿੱਚ ਕਤਲਕਾਂਡ ਹੋਇਆ ਸੀ।
ਜੀ
ਲੜਕੀ ਨੂੰ ਪ੍ਰਪੋਜ਼ ਕੀਤਾ ਗਿਆ ਸੀ, ਪਰ ਜਦੋਂ ਨਾ ਕੀਤੀ ਤਾਂ ਲੜਕੀ ਦੇ ਗੋਲੀ ਮਾਰੀ ਤੇ ਆਪ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਇਸ ਮਾਮਲੇ 'ਚ ਅੱਜ ਕੀ ਅਪਡੇਟ ਆਈ ਹੈ?
ਦੇਖੋ, ਜਿਹੜੀ ਉਹ ਬੱਚੀ ਸੀ ਉਹ ਬੜੇ ਗਰੀਬ ਪਰਿਵਾਰ ਚੋਂ ਸੀ।
ਹੂੰ
ਜੇ ਗੱਲ ਕਰੀਏ ਪਰਿਵਾਰ ਦੀ ਤਾਂ ਸੱਤ ਭੈਣਾਂ ਸੀਗੀਆਂ ਤੇ ਇੱਕ ਛੋਟਾ ਭਰਾ ਸੀ ਉਹਨਾਂ ਦਾ।
ਹੂੰ
ਜਿਹੜੀਆਂ ਹੁਣ ਉਹਨਾਂ ਦੀਆਂ ਛੇ ਭੈਣਾਂ ਤੇ ਇੱਕ ਜਿਹੜੇ ਬਜ਼ੁਰਗ ਮਾਪੇ ਨੇ, ਉਹਨਾਂ ਦਾ ਕਹਿਣਾ ਦੇਖੋ ਕਿ ਸਾਡੀ ਬੱਚੀ ਨਾਲ ਚਲੋ ਜੋ ਹੋਇਆ ਬੜੀ ਮੰਦਭਾਗੀ ਘਟਨਾ ਹੋਈ ਆ, ਠੀਕ ਆ, ਪਰ ਜਦੋਂ ਅਸੀਂ ਉੱਥੇ ਪਹੁੰਚੇ ਆ ਉਸ ਵੇਲੇ ਉਹ ਪ੍ਰਿੰਸ ਰਾਜ ਮੁੰਡਾ ਸੀ, ਉਹਦੀ ਲਾਸ਼ ਕਿੱਥੇ ਗਈ?
ਜੀ। ਹੂੰ ਜੀ। ਹੂੰ
ਵੀ ਕਿਤੇ ਨਾ ਕਿਤੇ ਉਹਦੇ ਸਾਹ ਚੱਲਦੇ ਸੀ ਜਾਂ ਉਹਨੂੰ ਬਚਾ ਲਿਆ ਗਿਆ, ਸਾਡੀ ਬੇਟੀ ਨੂੰ ਨਹੀਂ ਚੱਕਿਆ ਗਿਆ, ਵੀ ਸਾਡੀ ਜਿਹੜੀ ਬੇਟੀ ਆ ਉਹਦਾ ਅਸੀਂ ਸੰਸਕਾਰ ਨਹੀਂ ਕਰਾਂਗੇ।
ਹੂੰ ਹੂੰ ਨਹੀਂ ਕਰਾਂ।
ਵੀ ਕਿਤੇ ਨਾ ਕਿਤੇ ਸਾਨੂੰ ਉਸ ਮੁੰਡੇ ਬਾਰੇ ਦੱਸਿਆ ਜਾਵੇ ਵੀ ਉਹ ਕਿਹੜੇ ਹਸਪੀਟਲ ਦੇ ਵਿੱਚ ਆ, ਉਹ ਜ਼ੇਰੇ ਇਲਾਜ ਆ ਜਾਂ ਉਹ ਮੌਤ ਹੋ ਚੁੱਕੀ ਆ, ਉਹਦੀ ਸਾਨੂੰ ਡੈੱਡ ਬੋਡੀ ਦਿਖਾਈ ਜਾਵੇ।
ਹੂੰ ਜੀ।
ਦੇਖੋ, ਕਿਤੇ ਨਾ ਕਿਤੇ ਉਹਨਾਂ ਦਾ ਕਹਿਣਾ ਵੀ ਸਹੀ ਹੈ ਕਿ ਦੇਖੋ ਪੁਲਿਸ ਤੇ ਜਿਹੜਾ ਕਾਲਜ ਮਹਿਕਮਾ ਉਹ ਸਾਰਾ ਮਿਲਿਆ ਹੋਇਆ।
ਹੂੰ ਔਰ ਕੁਝ ਕੁ ਮੀਡੀਆ ਰਿਪੋਰਟਾਂ ਦੇ ਅਨੁਸਾਰ ਇਹ ਵੀ ਡਿਟੇਲ ਸਾਹਮਣੇ ਆਈ ਹੈ ਕਿ ਐਸਐਸਪੀ ਦਾ ਇਹ ਕਹਿਣਾ ਹੈ ਕਿ ਜਿਹੜਾ ਲੜਕਾ ਉਹ ਜੇਰੇ ਇਲਾਜ ਹੈ, ਹਸਪੀਟਲਾਈਜ਼ਡ ਹੈ, ਉਸਦਾ ਇਲਾਜ ਚੱਲ ਰਿਹਾ, ਪਰ ਕਾਫੀ ਜ਼ਿਆਦਾ ਗੰਭੀਰ ਹੈ, ਯਾਨੀ ਕਿ ਬਚਣਾ ਮੁਸ਼ਕਿਲ ਵੀ ਹੋ ਸਕਦਾ ਹੈ ਔਰ ਬਚ ਵੀ ਸਕਦਾ ਹੈ।
ਜੀ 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 ਜੀ।
ਸੋ ਲੱਗਦਾ ਪਰਿਵਾਰਿਕ ਮੈਂਬਰਾਂ ਨੂੰ ਇਹ ਰੋਸ ਹੈ, ਇਸੇ ਕਰਕੇ ਪਰਿਵਾਰ ਰੁਕਿਆ ਹੋਇਆ ਕਿ ਸੰਸਕਾਰ ਕਰਨ ਤੋਂ ਇਨਕਾਰ ਕੀਤਾ।
ਦੇਖੋ, ਪਰਿਵਾਰ ਦਾ ਕਹਿਣਾ ਵੀ ਸਾਨੂੰ ਸਵੇਰ ਤੋਂ ਜਿਹੜਾ ਕਾਲਜ ਮਹਿਕਮਾ ਵਾ ਜਾਂ ਉਸ ਬੱਚੇ ਦੇ ਮਾਪੇ ਨੇ ਉਹ ਸਾਡੇ ਤੇ ਦਬਾਅ ਬਣਾ ਰਹੇ ਨੇ ਕਿ ਇੱਕ ਸੈਟਲਮੈਂਟ ਹੁੰਦੀ ਹੈ, ਇੱਕ ਸੈਟਲਮੈਂਟ ਕਰ ਲਓ, ਵੀ ਪੈਸੇ ਦਾ ਲੈਣ ਦੇਣ ਕਰਕੇ ਤੁਸੀਂ ਇਹਨੂੰ ਆਹ ਚੀਜ਼ ਛੱਡ ਦਿਓ, ਵੀ ਤੁਸੀਂ ਆਪਣੀ ਬੇਟੀ ਦਾ ਸੰਸਕਾਰ ਕਰ ਦਿਓ, ਵੀ ਸਾਡਾ ਜਿਹੜਾ ਬੇਟਾ ਉਹ ਵੈਂਟੀਲੇਟਰ ਤੇ ਜ਼ੇਰੇ ਇਲਾਜ ਆ।
ਹੂੰ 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 ਜੇਰੇ ਇਲਾਜ ਹੈ।
ਜੀ
ਸੋ ਬਿਲਕੁਲ ਤਰਨ ਤਾਰਨ ਦੇ ਵਿੱਚ ਬੀਤੇ ਦਿਨੀ ਕਤਲਕਾਂਡ ਹੋਇਆ ਸੀ ਔਰ ਇਸ ਮਾਮਲੇ ਦੇ ਵਿੱਚ ਅਪਡੇਟ ਇਹ ਹੈ ਕਿ ਕੁੜੀ ਦੇ ਪਰਿਵਾਰ ਨੇ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਹੈ।
ਜੀ
ਸੋ ਕਾਲਜ ਦੇ ਵਿੱਚ ਬੱਚਿਆਂ ਨੂੰ ਪੜ੍ਹਨ ਦੇ ਲਈ ਭੇਜਿਆ ਜਾਂਦਾ, ਫਿਊਚਰ ਬਣਾਉਣ ਦੇ ਲਈ ਭੇਜਿਆ ਜਾਂਦਾ, ਤਾਂ ਕਿ ਜਿਹੜੀਆਂ ਤੰਗੀਆਂ ਮਾਪਿਆਂ ਨੇ ਕੱਟੀਆਂ ਨੇ ਉਹਨਾਂ ਦੇ ਬੱਚੇ ਆ ਜਿਹੜੇ ਭਵਿੱਖ ਦੇ ਵਿੱਚ ਉਹ ਤੰਗੀਆਂ ਨੂੰ ਸਾਹਮਣਾ ਨਾ ਕਰ ਸਕਣ ਔਰ ਆਪਣਾ ਭਵਿੱਖ ਹੈ ਜਿਹੜਾ ਉਜਵਲ ਬਣਾਉਣ।
ਜੀ ਜੀ
ਪਰ ਜਦੋਂ ਬੱਚਿਆਂ ਦੇ ਵੱਲੋਂ ਗਲਤ ਸੰਗਤ ਦੇ ਵਿੱਚ ਪੈ ਕੇ ਅਜਿਹੇ ਕੰਮ ਕੀਤੇ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਦੁੱਖ ਹੈ ਜਿਹੜਾ ਸਮਾਜ ਦੇ ਵਿੱਚ ਰਹਿੰਦੇ ਹਰ ਨਾਗਰਿਕ ਨੂੰ ਹੁੰਦਾ।
ਜੀ।
ਸੋ ਅੱਜ ਦੇ ਪ੍ਰੋਗਰਾਮ ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।